ਪੁਲਵਾਮਾ 'ਚ ਅਟੈਕ ਹੋਇਆ ਵਾ, ਉਸ ਤੋਂ ਬਾਅਦ ਤੁਸੀਂ ਇਹ ਸਵਾਲ ਖੜੇ ਕਰ ਰਹੇ ਹੋ ਅਰੂਸਾ ਆਲਮ।
ਬਹੁਤ ਵੱਡਾ ਦੁਖਾਂਤ ਹੈਗਾ ਪੁਲਵਾਮਾ ਦੇ ਵਿੱਚ ਸਾਡੇ ਜਿਹੜੇ ਸੈਨਿਕ CRPF ਦੇ ਜਵਾਨ ਸ਼ਹੀਦ ਹੋਏ ਆ, ਦੋਨੋਂ ਹੱਥ ਜੋੜ ਕੇ ਉਹਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਉਹਨਾਂ ਸ਼ਹੀਦਾਂ ਦੀ ਬਦੌਲਤ ਅੱਜ ਦੋਸਤੋ ਆਪਾਂ ਆਜ਼ਾਦੀ ਦਾ ਨਿੱਘ ਮਾਣਦੇ ਹਾਂ, ਸਰਹੱਦਾਂ ਦੀ ਰਾਖੀ ਕਰਦੇ ਆ, ਆਤੰਕਵਾਦ ਨਾਲ ਲੜਦੇ ਆ। ਅੱਜ ਇੱਕ ਗੱਲ ਬੜੀ ਅਫਸੋਸ ਨਾਲ ਕਹਿਣੀ ਪੈ ਰਹੀ ਹੈ ਕਿ ਐਡੀ ਵੱਡੀ ਕਾਨਵਾਈ CRPF ਦੀ ਜਾਂਦੀ ਹੋਵੇ ਤੇ ਸਾਡਾ CID ਤੰਤਰ ਕਿੱਥੇ ਹੈ, ਜਿਹਦੇ ਵਿੱਚ ਪੂਰੇ ਦੇਸ਼ ਦਾ ਜੇ ਬਜਟ ਦੇਖਾਂ ਤੇ ਬਹੁਤ ਵੱਡਾ ਧਨ ਖਰਚ ਹੁੰਦਾ ਉਹਨਾਂ ਦੀਆਂ ਤਨਖਾਹਾਂ, ਸੈਲਰੀਆਂ ਦੇ, ਉਹਨਾਂ ਦੇ ਖਰਚਿਆਂ ਦੇ ਉੱਤੇ। ਫੇਲਿਅਰ ਆਫ CID, CID ਤੰਤਰ ਬਿਲਕੁਲ ਫੇਲ। ਐਡੀ ਵੱਡੀ ਕਾਨਵਾਈ ਜਾਂਦੀ ਹੋਵੇ ਤੇ ਇੱਕ RDX ਦੀ ਭਰੀ ਹੋਈ ਕਾਰ ਉਸ ਕਾਨਵਾਈ ਦੇ ਵਿੱਚ ਵੱਜੇ, ਪਲ ਪਲ ਦੀ ਇਨਫੋਰਮੇਸ਼ਨ ਹੋਵੇ ਅੱਤਵਾਦੀਆਂ ਨੂੰ, ਤੇ CID ਦਾ ਰੋਲ ਕੀ ਰਹਿ ਗਿਆ? ਅਫਸੋਸ ਇਸ ਗੱਲ ਦਾ। ਔਰ ਦੂਸਰਾ, ਅੱਜ ਜਦੋਂ ਆਪਾਂ ਪੜਚੋਲ ਕਰਕੇ ਦੇਖਦੇ ਹਾਂ ਤੇ ਦੂਸਰੀ ਇੱਕ ਬਹੁਤ ਵੱਡੀ ਗੱਲ ਸਾਹਮਣੇ ਆਉਂਦੀ ਆ, ਪਾਕਿਸਤਾਨ ਸਾਡਾ ਦੁਸ਼ਮਣ ਦੇਸ਼ ਹੈ, ਸਾਡਾ ਗੁਆਂਢੀ ਦੁਸ਼ਮਣ ਦੇਸ਼ ਹੈਗਾ ਪਾਕਿਸਤਾਨ, ਤੇ ਉੱਥੋਂ ਦੀ ਡਿਫੈਂਸ ਐਨਾਲਿਸਟ ਬੀਬੀ ਅਰੂਸਾ ਆਲਮ, ਅਸੀਂ ਪਹਿਲਾਂ ਵੀ ਬੜੀ ਵਾਰੀ ਮੰਗ ਕੀਤੀ ਹੈ ਕਿ ਇਹ ਮੁੱਖ ਮੰਤਰੀ ਦੇ ਘਰ ਦੇ ਵਿੱਚ ਆਉਂਦੀ ਹੈ, ਦੇਸ਼ ਦੀ ਸਾਰੀ ਜਿਹੜੀ ਸਾਡੀ ਸਿਕਿਉਰਿਟੀ ਦੀ ਲੀਕੇਜ ਹੈਗੀ ਉਹ ਆਰਾਮ ਨਾਲ ਕਰ ਸਕਦੀ ਹੈ, ਜੈਸਾ ਉਹਦਾ ਸਾਡੇ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਜੈਸਾ ਉਹਨੂੰ VVIP treatment ਦਿੱਤਾ ਜਾ ਰਿਹਾ। ਤੁਰੰਤ ਭਾਰਤ ਸਰਕਾਰ ਨੂੰ ਸਖਤ ਕਦਮ ਚੱਕਦੇ ਹੋਏ ਬੀਬੀ ਅਰੂਸਾ ਆਲਮ ਦਾ ਵੀਜ਼ਾ ਤੁਰੰਤ ਕੈਂਸਲ ਕਰਨਾ ਚਾਹੀਦਾ। ਡਿਫੈਂਸ ਐਨਾਲਿਸਟ ਲੇਡੀ ਹੈਗੀ ਆ, ਉਹਦਾ ਵੀਜ਼ਾ ਕੈਂਸਲ ਕਰਕੇ ਗਾਂਹ ਤੋਂ ਉਹਨੂੰ ਦੇਸ਼ ਦਾ, ਹਿੰਦੁਸਤਾਨ ਦਾ ਵੀਜ਼ਾ ਦੇਣ ਤੋਂ ਪਾਬੰਦੀ ਲਾਉਣੀ ਚਾਹੀਦੀ ਹੈ। ਅੱਜ ਅਫਸੋਸ ਇਸ ਗੱਲ ਦਾ ਕਿ ਪੰਜਾਬ ਵਿਧਾਨ ਸਭਾ ਦੇ ਅੰਦਰ ਐਡਜਰਨ ਕੀਤਾ, ਧੰਨਵਾਦ ਕਰਦੇ ਹਾਂ ਅਸੀਂ ਸਪੀਕਰ ਸਾਹਿਬ ਦਾ, ਬਟ ਮੁੱਖ ਮੰਤਰੀ ਸਾਹਿਬ ਨੇ ਅਨਾਉਂਸਮੈਂਟ ਕੀ ਕੀਤੀ? ਸ਼ਹੀਦਾਂ ਦੇ ਪਰਿਵਾਰਾਂ ਵਾਸਤੇ ਡਿਮਾਂਡ ਕੀਤੀ ਸੀ ਵੀ 1-1 ਕਰੋੜ ਰੁਪਈਆ ਤੁਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਦੇ ਦਿਓ, ਇੱਕ ਇੱਕ ਸ਼ਹੀਦ ਦੇ ਪਰਿਵਾਰ ਦੇ ਵਿੱਚ ਮੈਂਬਰ ਨੂੰ ਸਰਕਾਰੀ ਨੌਕਰੀ ਦੇ ਦਿਓ। ਚਾਰ ਜਿਹੜੇ ਜਵਾਨ ਉਹ ਪੰਜਾਬ ਨਾਲ ਰਿਲੇਟਡ ਹੈਗੇ ਆ। ਮੁੱਖ ਮੰਤਰੀ ਸਾਹਿਬ ਲਈ ਸਰਕਾਰ ਵਾਸਤੇ 4 ਕਰੋੜ ਰੁਪਈਆ ਤੇ 4 ਨੌਕਰੀਆਂ, ਉਹ ਲੋਕ ਜਿਨ੍ਹਾਂ ਦੀ ਬਦੌਲਤ MLA, MP, ਲੋਕਤੰਤਰ, ਮੁੱਖ ਮੰਤਰੀ, ਸਰਕਾਰਾਂ ਚੱਲਦੀਆਂ ਨੇ, ਕੀ ਆਇਆ ਕਿ ਅਸੀਂ ਉਹਨਾਂ ਵਾਸਤੇ ਵੀ ਇਸ ਤਰੀਕੇ ਦੀ ਕੰਜੂਸੀ ਤੇ ਘਟੀਆਪਨ। ਸੋ ਮੈਂ ਮੰਗ ਕਰੂੰਗਾ ਦੇਸ਼ ਦੀ ਸਰਕਾਰ ਤੋਂ ਕਿ ਬੀਬੀ ਅਰੂਸਾ ਆਲਮ ਦਾ ਜਿਹੜਾ ਰਿਜ਼ਾਈਨ, ਬੀਬੀ ਅਰੂਸਾ ਆਲਮ ਦਾ ਜਿਹੜਾ ਵੀਜ਼ਾ ਹੈਗਾ ਉਹਨੂੰ ਤੁਰੰਤ ਕੈਂਸਲ ਕੀਤਾ ਜਾਵੇ ਤੇ ਗਾਂਹ ਤੋਂ ਵੀਜ਼ੇ ਦੇ ਉੱਤੇ ਟੋਟਲ ਪਾਬੰਦੀ ਲਾਈ ਜਾਵੇ।
ਸਰ, ਦਿਨਕਰ ਗੁਪਤਾ ਨਾਲ ਫੋਟੋ ਆਉਂਦੀ ਆ, ਸੁਰੱਖਿਆ ਵਾਸਤੇ ਇੱਕ ਅਹਿਮ ਸਲਾਹ।
ਮੈਂ ਕਹਿ ਕੇ ਹਟਿਆ ਕਿ VVIP treatment ਬੀਬੀ ਅਰੂਸਾ ਆਲਮ ਜੀ ਨੂੰ ਸਾਡੇ ਸਰਹੱਦੀ ਸੂਬੇ ਪੰਜਾਬ ਦਾ ਜੇ DGP appoint ਹੁੰਦਾ ਤੇ ਪਰਦੇ ਦੇ ਪਿੱਛੇ ਕੌਣ ਉਹਨੂੰ ਲਾਉਣ ਵਾਲੇ ਲੋਕ? ਪਰਦੇ ਦੇ ਪਿੱਛੇ ਬੀਬੀ ਅਰੂਸਾ ਆਲਮ ਦਾ ਹੁਕਮ ਚੱਲਿਆ। ਬੀਬੀ ਅਰੂਸਾ ਆਲਮ ਜੀ ਦੇ ਆਰਡਰ ਦੇ ਉੱਤੇ ਸਰਹੱਦੀ ਸੂਬੇ ਪੰਜਾਬ ਦੀ ਪੁਲਿਸ ਫੋਰਸ ਦਾ DGP Dinkar Gupta ਲੱਗੇ।
ਕਿਵੇਂ ਨਹੀਂ ਅਸੀਂ ਕਹਿ ਸਕਦੇ ਵੀ ਇੱਥੇ ਸਿਕਿਉਰਿਟੀ ਬ੍ਰੀਚ ਨਹੀਂ ਹੋਇਆ? ਸਾਡਾ ਜਿਹੜਾ ਸੁਰੱਖਿਆ ਨਾਲ ਸੰਬੰਧਿਤ ਇੱਥੋਂ ਦੀਆਂ ਗੱਲਾਂ ਹੈਗੀਆਂ ਨੇ, ਕਿਵੇਂ ਸਾਡੇ ਉਹ ਦੁਸ਼ਮਣ ਦੇਸ਼ ਕੋਲੇ ਪਹੁੰਚਦੀਆਂ ਨਹੀਂ ਹੋਣਗੀਆਂ? ਸੋ ਅੱਜ ਤਰਾਸਦੀ ਇਸ ਗੱਲ ਦੀ ਆ ਕਿ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸੀ ਕੱਛਾਂ ਵਜਾਉਂਦੇ ਫਿਰ ਰਹੇ ਆ। ਤੁਰੰਤ ਸਾਰੇ ਕਾਂਗਰਸੀਆਂ ਨੂੰ ਮੰਗ ਕਰਨੀ ਚਾਹੀਦੀ ਆ ਵੀ ਬੀਬੀ ਅਰੂਸਾ ਆਲਮ ਦਾ ਵੀਜ਼ਾ ਕੈਂਸਲ ਕਰੋ ਔਰ ਇਹਦੇ ਵੀਜ਼ੇ ਤੇ ਪਾਬੰਦੀ ਲਾਓ, ਇਹਦਾ ਦਾਖਲਾ ਬੰਦ ਕਰੋ ਹਿੰਦੁਸਤਾਨ ਦੇ ਵਿੱਚ।
ਡੀਜੀਪੀ ਦੀ ਬਦਲਣ ਦੀ ਮੰਗ ਕਰੂੰਗੇ, ਕਿਉਂਕਿ ਅਰੂਸਾ ਆਲਮ ਨਾਲ ਫੋਟੋ ਜ਼ਰੂਰ ਆਈ ਹੈ।
ਡੀਜੀਪੀ ਸਾਹਿਬ ਇਹਦੇ ਤੇ ਕੱਲ ਪੱਤਰਕਾਰਾਂ ਨੇ ਸਵਾਲ ਕੀਤਾ, ਜਦੋਂ ਲੁਧਿਆਣਾ ਰੇਪ ਕਾਂਡ, ਲਾਅ ਐਂਡ ਆਰਡਰ ਬੁਰੀ ਤਰ੍ਹਾਂ ਪੰਜਾਬ ਦੇ ਅੰਦਰ ਤਹਿਸ ਨਹਿਸ ਹੋਇਆ ਹੋਇਆ, ਔਰ ਪੱਤਰਕਾਰਾਂ ਨੇ, ਮੀਡੀਆ ਨੇ, ਮੀਡੀਆ ਪਰਸਨਸ ਨੇ, ਰਿਪੋਰਟਰਸ ਨੇ ਸਵਾਲ ਕੀਤਾ ਡੀਜੀਪੀ ਸਾਹਿਬ ਨੂੰ ਵੀ ਤੁਹਾਡੀ ਫੋਟੋ ਇਸ ਤਰੀਕੇ ਦੇ ਨਾਲ ਆਈ, ਇੱਕ ਪਾਸੇ ਤੁਹਾਡੀ ਵਾਈਫ, ਇੱਕ ਪਾਸੇ ਵਿੱਚ ਅਰੂਸਾ ਆਲਮ ਬੈਠੀ ਹੈ, ਤੇ ਸ਼ਰਮ ਹੋਣੀ ਚਾਹੀਦੀ ਹੈ। ਡੀਜੀਪੀ ਸਾਹਿਬ ਜੈਸੇ ਪੰਜਾਬ ਦੇ ਹਾਲਾਤ ਹੈਗੇ ਆ, ਜੈਸੀ ਉਹਨਾਂ ਦੀ ਸਾਰੀ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਬੀਬੀ ਅਰੂਸਾ ਆਲਮ ਦੀ ਡੀਜੀਪੀ ਦੀ ਕੁਰਸੀ ਦੇ ਉੱਤੇ ਆਰਡਰ ਕਰਨ ਦੀ ਭੂਮਿਕਾ ਰਹੀ ਹੈ, ਡੀਜੀਪੀ ਸਾਹਿਬ ਤਾਂ ਤੁਰੰਤ ਜਿਹੜਾ ਇਹਦੇ ਉੱਤੇ ਆਪਣੇ ਆਪ ਨਮੋਸ਼ੀ ਮਹਿਸੂਸ ਹੋਣੀ ਚਾਹੀਦੀ ਸੀ, ਰਿਜ਼ਾਈਨ ਕਰ ਜਾਂਦੇ ਵੀ ਭਾਈ ਮੈਂ ਡੀਜੀਪੀ ਦੀ ਚੇਅਰ ਨੂੰ ਦਾਗਦਾਰ ਨਹੀਂ ਕਰਨਾ। ਸੁਰੇਸ਼ ਅਰੋੜੇ ਦੀ ਮੈਂ ਪਹਿਲਾਂ ਕਿਹਾ ਸੀ ਕਿ ਫੋਟੋ ਸਟੇਟ ਕਾਪੀ ਹੈ ਇਹ। ਡੀਜੀਪੀ ਸਾਹਿਬ ਜਿਹੜੇ ਆ, ਇਹ ਸੁਰੇਸ਼ ਅਰੋੜਾ ਜੀ ਦੀ ਬਿਲਕੁਲ ਹੂਬਹੂ ਜ਼ੈਰੋਕਸ ਕਾਪੀ ਹੈਗੇ, ਫੋਟੋ ਸਟੇਟ ਕਾਪੀ।
ਇੱਕ ਨਵਜੋਤ ਸਿੰਘ
ਸਰ, ਸਿੱਧੂ ਦੇ ਬੜੇ ਸਵਾਲ ਖੜੇ ਹੋ ਰਹੇ ਜੀ, ਆਪੋਜੀਸ਼ਨ ਸਵਾਲ ਖੜੇ ਕਰ ਰਹੀ ਹੈ ਕਿ
ਨਹੀਂ, ਇਹਦੇ ਵਿੱਚ ਦੇਖੋ ਕੋਈ ਸ਼ੱਕ ਨਹੀਂ ਕਿ ਨਵਜੋਤ ਸਿੱਧੂ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਆਪਸ ਦੇ ਵਿੱਚ ਉਹਨਾਂ ਦੀ ਗੂੜ੍ਹੀ ਨੇੜਤਾ, ਕ੍ਰਿਕਟਰ ਹੈਗੇ ਆ। ਇਹ ਵੀ ਪੂਰੀ ਦੁਨੀਆ ਜਾਣਦੀ ਆ ਕਿ ਪਾਕਿਸਤਾਨ ਦੇਸ਼ ਦੀ ਸਰਕਾਰ ਜਿਹੜੀ ਹੈ ਉਹ ਫੌਜ ਚਲਾਉਂਦੀ ਹੈ, ਪ੍ਰਧਾਨ ਮੰਤਰੀ ਫੌਜ ਮੁਖੀ ਤੇ ਥੱਲੇ ਆ। ਉੱਥੇ ਫੌਜ ਮੁਖੀ ਦੀ ਬਹੁਤ ਵੱਡੀ ਉੱਥੇ ਸ਼ਕਤੀ ਤੇ ਤਾਕਤ ਹੈ, ਔਰ ਜਿਹੜਾ ਬਾਜਵਾ ਫੌਜ ਦਾ ਮੁਖੀ ਹੈਗਾ ਉਹ ਕਦੇ ਅੱਤਵਾਦ ਨੂੰ ਸ਼ਹਿ ਦੇਣ ਤੋਂ ਪਿੱਛੇ ਨਹੀਂ ਹਟਿਆ। ਸੋ ਇਹ ਗੱਲ ਤਾਂ ਅੰਡਰਸਟੂਡ ਹੈ ਨਾ ਕਿ ਬਾਜਵਾ ਫੌਜ ਮੁਖੀ ਆ ਤੇ ਪ੍ਰਧਾਨ ਮੰਤਰੀ ਸਾਹਿਬ ਫੌਜ ਦੇ ਥੱਲੇ ਹੈਗੇ ਆ। ਅੱਤਵਾਦ ਨੂੰ ਬੜਾਵਾ ਕੌਣ ਦੇ ਰਿਹਾ? ਪਾਕਿਸਤਾਨ ਦੀ ਫੌਜ ਦਾ ਮੁਖੀ, ਪਾਕਿਸਤਾਨ ਦੀ ਫੌਜ ਸ਼ਹਿ ਦੇ ਰਹੀ ਹੈ। ਸੋ ਇਸ ਕਰਕੇ ਜਿਹੜੇ ਸੰਬੰਧ ਹੈਗੇ ਆ ਨਾ ਭਾਰਤ ਤੇ ਪਾਕਿਸਤਾਨ ਦੇ, ਮੋਦੀ ਸਾਹਿਬ ਜਿਹੜੇ 56 ਇੰਚ ਦਾ ਸੀਨਾ ਲੈ ਕੇ 2014 ਦੀ ਲੋਕ ਸਭਾ ਇਲੈਕਸ਼ਨ ਮੌਕੇ ਆਏ ਸੀ ਕਿ ਮੈਂ 56 ਇੰਚ ਵਾਲਾ ਪ੍ਰਧਾਨ ਮੰਤਰੀ ਆ ਤੇ ਮੈਂ ਪਾਕਿਸਤਾਨ ਨੂੰ ਦਿਨੇ ਤਾਰੇ ਦਿਖਾ ਦੂੰਗਾ, ਅੱਜ ਵੇਲਾ
ਇੱਕ ਜੀ ਰਾਜਨਾਥ ਸਿੰਘ ਜੀ ਵੀ ਬੈਠਕਾਂ ਕਰ ਰਹੇ ਉੱਥੇ J&K ਦੇ ਵਿੱਚ ਗਏ ਹੋਏ ਆ, ਉਹਨਾਂ ਵੱਲੋਂ ਵੀ ਜਿਹੜੀ ਆ ਮੀਟਿੰਗ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਹੋ ਰਹੀ ਹੈ।
ਅਬ ਪਛਤਾਏ ਹੋਤ ਕਿਆ ਜਬ ਚਿੜੀਆ ਚੁਗ ਗਈ ਖੇਤ। ਹੁਣ ਜਿਹੜੇ ਸਾਡੇ 44 ਦੇ ਕਰੀਬ ਨੌਜਵਾਨ ਤੇ ਇੰਨੇ ਹੀ ਤਕਰੀਬਨ ਦੱਸਦੇ ਆ ਕਿ 50 ਦੇ ਕਰੀਬ ਜਿਹੜੇ ਸੀਰੀਅਸ ਇੰਜਰਡ ਹੋ ਕੇ ਸੀਰੀਅਸ ਹਾਲਾਤਾਂ ਦੇ ਵਿੱਚ ਜ਼ਿੰਦਗੀ ਤੇ ਮੌਤ ਦਾ ਸੰਘਰਸ਼ ਹਸਪੀਟਲਾਂ ਦੇ ਵਿੱਚ ਲੜ ਰਹੇ ਆ, ਤੇ ਹੁਣ ਰਾਜਨਾਥ ਜੀ ਉੱਥੇ ਜਾ ਕੇ ਮੀਟਿੰਗਾਂ ਕਰਨ। ਪਹਿਲਾਂ ਜਿਹੜਾ ਸਾਡਾ ਖੁਫੀਆ ਤੰਤਰ ਸੀ ਦੇਸ਼ ਦਾ, ਉਹ ਕਿੱਥੇ ਸੀ? ਕਿਉਂਕਿ ਉਹ ਰਾਜਨਾਥ ਜੀ ਦੇ ਥੱਲੇ ਆ, ਹੋਮ ਮਿਨਿਸਟਰ ਨੇ, ਦੇਸ਼ ਦੇ ਯੂਨੀਅਨ ਹੋਮ ਮਿਨਿਸਟਰ ਹੈਗੇ ਆ। ਜਿਹੜੀ ਖੁਫੀਆ ਤੰਤਰ ਸਾਡਾ CID ਤੰਤਰ, ਜਿਹਦੇ ਤੇ ਖਰਬਾਂ ਰੁਪਈਆ ਸਾਲ ਦਾ ਦੇਸ਼ ਦਾ ਖਰਚ ਹੁੰਦਾ, ਉਹ ਕਿੱਥੇ ਸੀ? ਹੁਣ ਮੀਟਿੰਗਾਂ ਕਰਨ ਦਾ ਕੀ ਫਾਇਦਾ? 56 ਇੰਚ ਚੌੜੇ ਸੀਨੇ ਵਾਲੇ ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਹ ਜਿਹੜੇ ਆਪਣੇ 2014 ਦੇ ਵਿੱਚ ਉਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਉਹਨਾਂ ਵਾਅਦਿਆਂ ਦੇ ਉੱਤੇ ਉਹਨਾਂ ਨੂੰ ਪੂਰਾ ਹੋਣਾ ਚਾਹੀਦਾ।
ਤੁਹਾਨੂੰ ਲੱਗਦਾ ਜੀ ਕੋਰੀਡੋਰ ਦੇ ਉੱਤੇ ਵੀ ਰੋਕ ਲੱਗ ਸਕਦੀ ਆ, ਕਿਉਂਕਿ ਐਡਾ ਵੱਡਾ
ਨਹੀਂ, ਕੋਰੀਡੋਰ ਤਾਂ ਇੱਕ ਧਾਰਮਿਕ ਇਸ਼ੂ ਹੈਗਾ ਨਾ, ਇਹਦੇ ਨਾਲ ਉਹਨੂੰ ਨਾ ਜੋੜਿਆ ਜਾਵੇ। ਉਹ ਤਾਂ ਧਾਰਮਿਕ ਇਸ਼ੂ ਆ। ਤਾਂ ਗੁਰੂ ਨਾਨਕ ਸਾਹਿਬ ਤਾਂ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬਾਬਾ ਨਾਨਕ ਤਾਂ ਸਰਬੱਤ ਧਰਮਾਂ ਦਾ ਗੁਰੂ ਹੈਗਾ, ਉਹ ਤਾਂ ਉਹਦੇ ਰਸਤੇ ਵਾਸਤੇ ਤਾਂ ਕੋਈ ਇਦਾਂ ਦੀ ਮੇਰਾ ਖਿਆਲ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਦੋਨਾਂ ਦੇਸ਼ਾਂ ਨੂੰ। ਇਸ ਇਸ਼ੂ ਨੂੰ ਲੈ ਕੇ ਜਿਹੜਾ ਕੋਰੀਡੋਰ ਆ, ਉਹਦੇ ਤੇ ਕੋਈ ਕੰਮ ਦੀ ਸਪੀਡ ਘਟਾਉਣੀ ਨਹੀਂ ਚਾਹੀਦੀ।
ਜੀ ਬੈਂਸ ਸਾਹਿਬ, ਤੁਸੀਂ ਕੀ ਮੰਗ ਕਰਦੇ ਹੋ? ਲਗਭਗ 4 ਜਿਹੜੇ ਜਵਾਨ ਸਾਡੇ ਪੰਜਾਬ ਦੇ ਸ਼ਹੀਦ ਹੋਏ ਹੈ, ਪੰਜਾਬ ਦੇ ਪੁੱਤ ਸ਼ਹੀਦ ਹੋਏ ਹੈ, ਕੀ ਡਿਮਾਂਡ ਕਰਦੇ? ਘੱਟੋ ਘੱਟ ਕੀ ਰਾਹਤ ਦੇਣੀ ਚਾਹੀਦੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਵੀ?
ਤੁਰੰਤ ਪੰਜਾਬ ਸਰਕਾਰ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ 4 ਜਵਾਨ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ, ਔਰ ਪੰਜਾਬ ਸਰਕਾਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਤੁਰੰਤ ਅਨਾਉਂਸਮੈਂਟ 1-1 ਕਰੋੜ ਰੁਪਈਆ ਉਹਨਾਂ ਦੇ ਪਰਿਵਾਰਾਂ ਨੂੰ ਔਰ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਹੈ। ਕੋਈ ਵੱਡੀ ਗੱਲ ਨਹੀਂ ਸਰਕਾਰ ਵਾਸਤੇ, 4 ਕਰੋੜ ਰੁਪਈਆ ਤੇ 4 ਸਰਕਾਰੀ ਨੌਕਰੀਆਂ ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਜਿਨ੍ਹਾਂ ਦੀ ਬਦੌਲਤ ਸਰਕਾਰਾਂ, ਦੇਸ਼ ਸੁਰੱਖਿਅਤ ਬੈਠਾ, ਅਸੀਂ ਸੁਰੱਖਿਅਤ ਬੈਠੇ ਹਾਂ, ਸਰਕਾਰਾਂ, ਦੇਸ਼ ਦੇ ਲੋਕ ਸੁਰੱਖਿਅਤ ਬੈਠੇ, ਉਹਨਾਂ ਵਾਸਤੇ ਕੁਝ ਵੀ ਨਹੀਂ ਹੈ।